ਬੇਸ਼ੱਕ ਪੰਜਾਬ ਸਰਕਾਰ ਵੱਲੋਂ ਯੁੱਧ ਨਸ਼ਿਆਂ ਦੇ ਵਿਰੁੱਧ ਚੱਲ ਰਿਹਾ ਹੈ, ਸਮੇਂ ਦੀਆਂ ਸਰਕਾਰਾਂ ਅਲੱਗ-ਅਲੱਗ ਕੋਸ਼ਿਸ਼ਾਂ ਕਰਦੀਆਂ ਨੇ, ਜਦੋਂ ਵੀ ਸੱਤਾ ਦੇ ਵਿੱਚ ਆਉਂਦੀਆਂ ਨੇ, ਪੁਲਿਸ ਪ੍ਰਸ਼ਾਸਨ ਵੱਲੋਂ ਕਈ ਤਰ੍ਹਾਂ ਦੇ ਉਪਰਾਲੇ ਕੀਤੇ ਜਾਂਦੇ ਨੇ ਨਸ਼ੇ ਨੂੰ ਰੋਕਣ ਦੇ ਲਈ, ਪਰ ਉੱਥੇ ਹੀ ਇੱਕ ਅਜਿਹਾ ਇਨਸਾਨ ਹੈ ਜਿਹੜਾ ਨਸ਼ਿਆਂ ਨੂੰ ਰੋਕਣ ਦੇ ਲਈ, ਨੌਜਵਾਨਾਂ ਨੂੰ ਸਹੀ ਰਾਹ ਪਾਉਣ ਦੇ ਲਈ, ਤਾਂ ਕਿ ਕੋਈ ਵੀ ਨੌਜਵਾਨ ਆ ਜਿਹੜਾ ਆਪਣੀ ਜ਼ਿੰਦਗੀ ਨੂੰ ਖਰਾਬ ਨਾ ਕਰੇ ਨਸ਼ਿਆਂ ਦੇ ਵਿੱਚ ਜਾ ਕੇ, ਤਾਂ ਉਹ ਇੱਕ ਵੱਖਰੇ ਤਰੀਕੇ ਦੇ ਨਾਲ ਨਸ਼ਿਆਂ ਦੇ ਖਿਲਾਫ ਜਿਹੜਾ ਪ੍ਰਚਾਰ ਕਰ ਰਿਹਾ ਆ, ਨੌਜਵਾਨ ਨੂੰ ਸਹੀ ਸੇਧ ਦੇਣ ਲਈ ਪ੍ਰਚਾਰ ਕਰ ਰਿਹਾ ਆ। ਪੰਜਾਬ ਦੇ ਕਈ ਐਸੇ ਚਿਹਰੇ ਨੇ ਜਿਹੜੇ ਕਿ ਸਮਾਜ ਸੇਵਾ ਕਰਦੇ ਨੇ ਤੇ ਕਦੀ ਵੀ ਅੱਗੇ ਨਹੀਂ ਆਉਂਦੇ, ਕਦੀ ਵੀ ਕੈਮਰਿਆਂ ਦੇ ਮੂਹਰੇ ਨਹੀਂ ਆਉਂਦੇ। ਕਿਤੇ ਹੀ ਬੇਸ਼ੱਕ ਉਹਨਾਂ ਦੀਆਂ ਜਿਹੜੀਆਂ ਖਬਰਾਂ ਚੱਲਦੀਆਂ ਨੇ ਤਾਂ ਉਹ ਖਬਰਾਂ ਵੀ ਜਦੋਂ ਅਖਬਾਰਾਂ ਦੇ ਵਿੱਚ ਲੱਗ ਜਾਂਦੀਆਂ ਨੇ ਤੇ ਲੋਕ ਇੱਕ ਵਾਰ ਪੜ੍ਹਦੇ ਨੇ ਤੇ ਉਸ ਤੋਂ ਬਾਅਦ ਅੱਖੋਂ ਪਰੋਖੇ ਕਰ ਦਿੰਦੇ ਨੇ। ਬਹੁਤ ਅਜਿਹੇ ਚਿਹਰੇ ਆ ਜਿਹੜੇ ਕਿ ਸਮਾਜਿਕ ਤੌਰ ਤੇ ਕੰਮ ਕਰਦੇ ਨੇ, ਨਸ਼ਿਆਂ ਦੇ ਵਿਰੁੱਧ ਪ੍ਰਚਾਰ ਕਰਦੇ ਨੇ ਜਾਂ ਨੌਜਵਾਨਾਂ ਨੂੰ ਸਹੀ ਸੇਧ ਦੇ ਦੇਣ ਵਾਸਤੇ ਕੰਮ ਕਰਦੇ ਨੇ, ਪਰ ਜ਼ਿਆਦਾਤਰ ਉਹ ਜਿਹੜੇ ਆ ਹਾਈਲਾਈਟ ਨਹੀਂ ਹੁੰਦੇ। ਅਜਿਹਾ ਹੀ ਇੱਕ ਇਨਸਾਨ ਅੱਜ ਸਾਡੇ ਨਾਲ ਮੌਜੂਦ ਹੈ ਜਿਹੜਾ ਕਿ ਕਰਨਾਟਕਾ ਬੈਂਗਲੁਰੂ ਤੋਂ ਬਿਲੋਂਗ ਕਰਦਾ ਆ, ਬਕਾਇਦਾ ਅੰਮ੍ਰਿਤ ਛਕਿਆ ਹੋਇਆ ਆ ਔਰ ਮਹਾਦੇਵਨ ਰੈਡੀ ਤੋਂ ਅੰਮ੍ਰਿਤ ਛਕਣ ਤੋਂ ਬਾਅਦ ਉਹ ਅਮਨਦੀਪ ਸਿੰਘ ਖਾਲਸਾ ਬਣ ਕੇ ਭਾਰਤ ਦੇ ਛੱਬੀ ਰਾਜਾਂ ਦੇ ਵਿੱਚ ਫਿਲਹਾਲ ਉਹ ਘੁੰਮ ਚੁੱਕਿਆ ਆ, ਨਸ਼ਿਆਂ ਦੇ ਖਿਲਾਫ ਪ੍ਰਚਾਰ ਕਰ ਰਿਹਾ ਆ ਤੇ ਤਿੰਨ ਲੱਖ ਤੋਂ ਉੱਪਰ ਜਿਹੜੀ ਆ ਸਾਈਕਲ ਦੀ ਯਾਤਰਾ ਉਹਨਾਂ ਨੇ ਕਰ ਲਈ ਆ। ਸਾਡੇ ਨਾਲ ਮੌਜੂਦ ਨੇ ਅਮਨਦੀਪ ਸਿੰਘ ਖਾਲਸਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਅਮਨਦੀਪ ਸਿੰਘ ਖਾਲਸਾ ਜੀ, ਸਭ ਤੋਂ ਪਹਿਲਾ ਸਵਾਲ ਇਹ ਕਿ ਕਿਸ ਗੱਲ ਤੋਂ ਪ੍ਰਭਾਵਿਤ ਹੋ ਕੇ ਤੁਸੀਂ ਮਹਾਦੇਵਨ ਰੈਡੀ ਤੋਂ ਅਮਨਦੀਪ ਸਿੰਘ ਖਾਲਸਾ ਬਣੇ?
ਅ, ਮੇਰਾ ਨਾਮ ਪਹਿਲੇ ਮਹਾਦੇਵ ਰੈਡੀ ਸੀਗਾ। ਅ, ਬੈਂਗਲੁਰੂ ਲਈ ਇੱਕ ਪਿੰਡ ਹੈਗਾ ਚਿੱਕ ਤਿਰੂਪਤੀ, ਉੱਥੇ ਦੇ ਰਹਿਣ ਵਾਲਾ ਸੀਗਾ।
ਹੂੰ।
ਸੱਤਵੀਂ ਤੱਕ ਤਾਂ ਮੈਂ ਪਿੰਡ ਪੜ੍ਹਿਆ ਸੀਗਾ। ਉਹਤੋਂ ਬਾਅਦ ਮੈਂ ਬੈਂਗਲੁਰੂ ਗੁਰਦੁਆਰਾ ਸਾਹਿਬ, ਗੁਰਦੁਆਰਾ ਗੁਰੂ ਨਾਨਕ ਮਿਸ਼ਨ ਲਾਲ ਬਾਗ ਸਿੱਧਾਪੁਰ, ਉਹਦੇ ਵਿੱਚ ਗੁਰਦੁਆਰੇ ਵਿੱਚ ਮੈਂ ਪੜ੍ਹਨ ਵਾਸਤੇ ਆਇਆ ਸੀਗਾ।
ਜੀ। ਹੂੰ।
ਮੇਰਾ ਮਾਮਾ ਜੀ ਉੱਥੇ ਰਹਿੰਦੇ ਸੀਗੇ। ਮੈਂ ਜੇ ਪੜ੍ਹਾਈ ਕਰਦਾ ਸੀਗਾ ਨਾ, ਮੇਰੀ ਪੜ੍ਹਾਈ ਦੇਖ ਕੇ ਸਾਡਾ ਪ੍ਰਧਾਨ ਸੀਗਾ ਅੰਮ੍ਰਿਤਸਰ ਦੇ ਅ, ਸਰਵਣ ਸਿੰਘ, ਉਹਨਾਂ ਨੇ ਮੇਰੀ ਪੜ੍ਹਾਈ ਦੇਖ ਕੇ ਉਹਨਾਂ ਨੇ ਮੇਰੇ ਕਾਪੀ ਕਿਤਾਬਾਂ ਸਾਰਾ ਫ੍ਰੀ ਕੀਤਾ ਸੀਗਾ, ਭਾਈ ਮੁੰਡਾ ਵਧੀਆ ਪੜ੍ਹ ਰਿਹਾ।
ਹੂੰ। ਹੂੰ।
ਪ੍ਰਧਾਨ ਜੀ ਨੂੰ ਗੱਲ ਕੀਤੀ, ਪ੍ਰਧਾਨ ਜੀ, ਮੈਂ ਸਿੱਖ ਇਤਿਹਾਸ ਪੜ੍ਹਨਾ, ਮੈਨੂੰ ਕਿਤਾਬਾਂ ਲੈ ਕੇ ਦਿਓ। ਉਹਨਾਂ ਨੇ ਇੰਗਲਿਸ਼ ਦੇ ਵਿੱਚ, ਉਸ ਟਾਈਮ ਮੈਨੂੰ ਪੰਜਾਬੀ ਨਹੀਂ ਹੁੰਦੀ ਸੀ ਜਾਂ ਕੰਨੜ ਜਾਂ ਤੇਲ- ਇੰਗਲਿਸ਼, ਦੋ ਹੀ ਭਾਸ਼ਾ ਸੀਗੀ। ਇੰਗਲਿਸ਼ ਵਿੱਚ ਉਹਨਾਂ ਨੇ ਗੁਰੂ ਨਾਨਕ ਦੇਵ ਜੀ, ਗੁਰੂ ਗੋਬਿੰਦ ਸਿੰਘ, ਬਾਬਾ ਦੀਪ ਸਿੰਘ, ਬਾਬਾ ਮਨੀ ਸਿੰਘ, ਚਾਰ ਸਾਹਿਬ ਦਾ ਇਤਿਹਾਸ ਲੈ ਕੇ ਪੜ੍ਹਿਆ, ਦਿੱਤਾ ਮੈਨੂੰ ਲਿਆ ਕੇ ਅੰਮ੍ਰਿਤਸਰ ਤੋਂ।
ਹੂੰ।
ਮੈਂ ਸਾਰਾ ਸਟੱਡੀ ਕੀਤਾ। ਜਦੋਂ ਚਾਰ ਸਾਹਿਬ ਦਾ ਇਤਿਹਾਸ ਪੜ੍ਹਿਆ ਨਾ, ਉੱਥੇ ਰੁਕ ਗਿਆ। ਮੈਂ ਕਿਹਾ ਸੱਤ ਸਾਲ ਦੇ, ਨੌ ਸਾਲ ਦੇ ਬੱਚੇ ਹੀ ਨਹੀਂ ਮਾਨੇ, ਸੂਬਾ ਸਰ ਹਰਮੰਦਰ ਸ਼ਹੀਦ ਹੋ ਗਏ, ਇਹ ਬਹੁਤ ਵੱਡਾ ਮਿਸਾਲ ਹੈ।
ਹੂੰ।
ਫਿਰ ਮੈਂ ਪ੍ਰਧਾਨ ਜੀ ਨਾਲ ਗੱਲ ਕੀਤੀ, ਪ੍ਰਧਾਨ ਜੀ, ਮੈਂ ਵੀ ਅੰਮ੍ਰਿਤ ਛਕਣਾ ਹੈ। ਉਹਨਾਂ ਨੇ ਕਹਿੰਦਾ ਵੀ ਕੋਈ ਗੱਲ ਨਹੀਂ। ਉੱਨੀ ਸੌ ਪਝੱਤਰ 'ਚ ਮੈਂ ਦਸਵੀਂ ਪਾਸ ਕਰਕੇ ਹਟਿਆ ਸੀਗਾ।
ਹੂੰ।
ਉੱਨੀ ਸੌ ਪਝੱਤਰ ਚ ਵਿਸਾਖੀ ਵਾਲੇ ਦਿਨ ਮੈਨੂੰ ਅੰਮ੍ਰਿਤ ਛਕ ਕੇ ਅ, ਗੁਰੂ ਗ੍ਰੰਥ ਸਾਹਿਬ ਦੇ ਐੜਾ ਸੀਗਾ, ਅਬ ਹਮ ਚਲੇ ਟੇਕਰ ਠਾਕੁਰ ਪੈ ਹਾਰੇ, ਐੜਾ ਸ਼ਬਦ ਆਇਆ ਸੀਗਾ।
ਜੀ। ਹੂੰ।
ਉਹਨਾਂ ਨੇ ਮਹਾਦੇਵ ਰੈਡੀ ਦੀ ਅਮਨਦੀਪ ਸਿੰਘ ਖਾਲਸਾ ਮੇਰਾ ਨਾਂ ਰੱਖਿਆ ਸੀਗਾ।
ਹੂੰ।
ਉਹਦੇ ਬਾਅਦ ਫਿਰ ਮੈਂ ਅੱਸੀ ਚ ਮੇਰਾ ਵਿਆਹ ਹੋਇਆ। ਅ, ਪੰਜਾਬ ਦੇ ਕੁੜੀ ਹੈ, ਉਹ ਰਹਿੰਦੇ ਉਹਦੇ ਸਾਡੇ ਲੱਗੇ ਜ਼ਮੀਨ ਹੈ, ਵੀਹ ਕਿੱਲੇ ਜ਼ਮੀਨ ਹੈ ਉਹਨਾਂ ਦੇ, ਸੱਠ ਕਿੱਲੇ ਸਾਡਾ ਜ਼ਮੀਨ ਹੈ, ਅਸੀਂ ਤਿੰਨ ਭਰਾ ਹਾਂ।
ਉੱਥੇ ਕਰਨਾਟਕਾ 'ਚ ਹੀ?
ਹਾਂਜੀ ਹਾਂਜੀ ਹਾਂਜੀ।
ਅੱਛਾ।
ਉਹ ਪ੍ਰਧਾਨ ਜੀ ਫਿਰ ਉਹਨਾਂ ਨਾਲ ਨਾਲ ਗੱਲਬਾਤ ਕਰਕੇ ਮੇਰਾ ਉਹਨੇ ਵਿਆਹ ਕੀਤਾ।
ਹੂੰ।
ਅ, ਮੈਂ ਛਿਆਸੀ ਤੋਂ ਤਰਿਆਣਾ ਤੱਕ ਅਨੰਦਪੁਰ ਸਾਹਿਬ ਰਹਿ ਕੇ ਮੈਂ ਪੂਰਾ ਸਟੱਡੀ ਕਰਕੇ ਗਿਆ ਸੀਗਾ ਪੰਜਾਬੀ।
ਹੂੰ।
ਤੇ ਸਕੂਲ ਗੁਰਦੁਆਰਾ ਸਾਹਿਬ 'ਚ ਮੈਂ ਪੰਜਾਬੀ ਟੀਚਰ ਸੀਗਾ, ਮੇਰਾ ਮਿਸਸ ਵੀ ਟੀਚਰ ਹੈ।
ਜੀ।
ਉਹ ਕਰਨਾਟਕਾ ਪੜ੍ਹਾਉਂਦੀ ਹੈ, ਮੈਂ ਪੰਜਾਬ ਪੜ੍ਹਾਉਂਦਾ।
ਠੀਕ ਹੈ।
ਔਰ ਜਦੋਂ ਮੇਰਾ ਮਾਮਾ ਜੀ ਨਾ ਸ਼ਰਾਬ ਬਹੁਤ ਪੀਂਦੇ ਸੀਗੇ। ਦੋ ਹਜ਼ਾਰ ਸੱਤ ਚ ਮੇਰਾ ਮਾਮਾ ਜੀ ਸ਼ਰਾਬ ਪੀ ਕੇ ਡੈਥ ਹੋ ਗਈ।
ਹੂੰ।
ਅ, ਮੇਰੇ ਦੋ ਬੱਚੇ ਵੀ ਹੈਗੇ, ਇੱਕ ਮੇਰਾ ਲੜਕਾ ਅਮਰੀਕਾ 'ਚ ਡਾਕਟਰ ਹੈ, E N T specialist ਹੈ।
ਹੂੰ।
ਇੱਕ ਲੜਕੀ ਅੰਮ੍ਰਿਤਸਰ ਵਿਆਹੀ ਹੈ।
ਹੂੰ।
ਔਰ ਮੈਂ ਸੋਚਿਆ ਬਈ ਮੈਂ ਸਾਡੇ ਹੱਥ ਨਾਲੇ ਪੂਰੇ ਹੋ ਗਏ ਸੀਗੇ। ਮੇਰਾ ਮਨ 'ਚ ਬਹੁਤ ਦੁੱਖ ਲੱਗਾ। ਮੈਂ ਕਿਹਾ ਚਲੋ ਇੱਕ ਮੁਹਿੰਮ ਲੈ ਕੇ ਨਿਕਲਾਂਗੇ, ਸਾਰੇ ਇੰਡੀਆ ਦੇ ਵਿੱਚ ਨਸ਼ਿਆਂ ਦੇ ਖਿਲਾਫ ਪ੍ਰਚਾਰ ਕਰਾਂਗੇ।
ਅੱਛਾ।
ਇਸੇ ਮਕਸਦ ਨਾਲ ਮੈਂ ਇੱਕ ਇੱਕ ਦੋ ਹਜ਼ਾਰ ਅੱਠ 'ਚ ਨਿਕਲਿਆ। ਹੁਣ ਸਤਾਰਾਂ ਸਾਲ ਤੋਂ ਉੱਪਰ ਹੋ ਗਏ ਮੈਨੂੰ ਯਾਤਰਾ ਕਰਦੇ ਕਰਦੇ।
ਯਾਨੀ ਮਾਮੇ ਦੀ ਡੈਥ ਤੋਂ ਬਾਅਦ, ਜਦੋਂ ਨਸ਼ੇ ਨਾਲ ਉਹਨਾਂ ਦੀ ਡੈਥ ਹੋ ਗਈ, ਉਸ ਤੋਂ ਬਾਅਦ ਤੁਸੀਂ ਪ੍ਰਭਾਵਿਤ ਹੋਏ, ਫਿਰ ਨਸ਼ਿਆਂ ਦੇ ਵਿਰੁੱਧ ਜਿਹੜਾ ਪ੍ਰਚਾਰ ਕੀਤਾ।
ਹਾਂਜੀ ਹਾਂਜੀ ਹਾਂਜੀ। ਮੈਂ ਪਹਿਲੇ ਕੇਰਲਾ, ਤਮਿਲਨਾਡੂ, ਅ, ਪਾਂਡੀਚੇਰੀ, ਗੋਆ ਇਧਰ ਹੁੰਦੇ ਹੁੰਦੇ ਪੂਰਾ ਮੇਰਾ ਛੱਬੀ ਸਟੇਟਾਂ ਹੋ ਗਈਆਂ।
ਹੂੰ।
ਛੱਬੀ ਸਟੇਟਾਂ ਦੇ ਵਿੱਚ ਮੈਂ ਸਾਰੇ ਸਟੇਟ 'ਚ ਮੈਂ ਮੈਂ ਇਹ ਨਾ ਵੀ ਸਟੇਟ ਦੇ ਵਿੱਚ ਜਾ ਕੇ ਅੱਗੇ ਨਿਕਲ ਜਾਵਾਂ, ਮੈਂ ਸਾਰੇ ਸਟੇਟ ਘੁੰਮ ਕੇ ਸਕੂਲਾਂ 'ਚ, ਕਾਲਜ 'ਚ ਜਾ ਕੇ ਪ੍ਰਚਾਰ ਕੀਤਾ ਹੈ।
ਹੂੰ ਹੂੰ। ਅੱਛਾ ਜੀ।
ਅ, ਪੰਜਾਬ ਦੇ ਮੈਂ ਸਟੋਰੀ ਚ ਜਾਣਾ ਸੁਣਾ ਦੇਣਾ। ਪੰਜਾਬ ਦੇ ਵਿੱਚ ਬਾਰਾਂ ਹਜ਼ਾਰ ਨੌ ਸੌ ਸੈਂਤੀ ਪਿੰਡ ਹੈ, ਅ, ਇੱਕ ਲੱਖ ਗਿਆਰਾਂ ਹਜ਼ਾਰ ਅੱਠ ਸੌ ਪੈਂਤੀ ਡੇਰੇ ਹੈ, ਬਾਬਿਆਂ ਦੇ ਡੇਰੇ।
ਅੱਛਾ ਜੀ। ਹੂੰ।
ਤਰਵੰਜਾ ਹਜ਼ਾਰ ਗੁਰਦੁਆਰਾ ਸਾਹਿਬ ਨੇ, ਗਿਆਰਾਂ ਹਜ਼ਾਰ ਸ਼ਰਾਬ ਦਾ ਠੇਕੇ ਆ।
ਹੂੰ।
ਤਰਵੰਜਾ ਹਜ਼ਾਰ ਗੁਰਦੁਆਰਾ ਸਾਹਿਬ ਹੈ ਪੰਜਾਬ 'ਚ, ਸਾਢੇ ਅੱਠ ਸੌ ਗੁਰਦੁਆਰਾ ਇਤਿਹਾਸਕ ਸਥਾਨ ਹੈ। ਮੈਂ ਸਾਰੇ ਹਾਂ ਹਾਂਜੀ ਹਾਂਜੀ ਮੈਂ ਸਾਰੇ ਸੌ ਦੋ ਸੌ ਪਿੰਡ ਹੈ ਹੋਣਾ, ਬਾਕੀ ਸਾਰੇ ਪਿੰਡ
ਠੇਕਿਆਂ ਦੀ ਗਿਣਤੀ ਵੀ ਕਰ ਲਈ ਤੁਸੀਂ ਹੈਂ ਵੀ ਕਿੰਨੇ ਆ? ਮੈਨੂੰ ਲੱਗਦਾ ਇੰਨੇ ਠੇਕੇ ਦਾ ਪੀਣ ਵਾਲੇ ਨੂੰ ਨਹੀਂ ਪਤਾ ਹੋਣਾ ਕਿਸੇ।
ਮੈਂ ਸਾਰੇ ਪਿੰਡ ਘੁੰਮਿਆ ਨਾ, ਦੋ ਸੌ ਸੌ ਦੋ ਸੌ ਪਿੰਡ ਰਹਿ ਹੋਣਾ, ਬਾਕੀ ਸਾਰੇ ਪਿੰਡ ਮੈਂ ਘੁੰਮਿਆ। ਮੈਨੂੰ ਪੂਰਾ ਤਿੰਨ ਸਾਲ ਲੱਗਿਆ ਪੰਜਾਬ 'ਚ।
ਅੱਛਾ ਜੀ।
ਸੱਠ ਹਜ਼ਾਰ ਕਿਲੋਮੀਟਰ ਮੈਂ ਸਾਈਕਲ ਚਲਾਇਆ ਪੰਜਾਬ 'ਚ।
ਹੂੰ।
ਅਹ ਮੈਂ ਦੇਖ ਕੇ ਪੰਜਾਬ ਦੇ ਵਿੱਚ ਗੁਰੂਆਂ ਪੀਰਾਂ ਦੀ ਧਰਤੀ ਹੈ। ਹੁਣ ਆਪਾਂ ਕਿਸੇ ਸਟੇਟ 'ਤੇ ਜਾਈਏ ਨਾ, ਉਹਦਾ ਸਵਾ- ਸਵਾਗਤ ਬੋਰਡ ਲਿਖੇ ਹੁੰਦੇ ਆ।
ਹੂੰ ਹੂੰ। ਬਿਲਕੁਲ।
ਹੁਣ ਜਿੱਦਾਂ ਮੈਂ ਰਾਜਸਥਾਨ ਚੋਂ ਪੰਜਾਬ ਆਇਆ, ਪਹਿਲੇ ਸ਼ਰਾਬ ਦਾ ਠੇਕਾ।
ਬਿਲਕੁਲ ਬਿਲਕੁਲ। ਹੂੰ।
ਹਰਿਆਣਾ ਤੋਂ ਪੰਜਾਬ ਆਈਏ ਤਾਂ ਸ਼ਰਾਬ ਦਾ ਠੇਕਾ।
ਹੂੰ।
ਮੈਂ ਦੇਖ ਕੇ ਹੈਰਾਨ ਰਹਿ ਗਿਆ, ਮੈਂ ਗੁਰੂਆਂ ਪੀਰਾਂ ਦੀ ਧਰਤੀ ਆਈ ਤੇ ਸ਼ਰਾਬ ਦਾ ਠੇਕਾ ਸਵਾਗਤ ਕਰਦੀ ਹੈ, ਇਹ ਬਹੁਤ ਮਾੜੀ ਗੱਲ ਹੈ।
ਹੂੰ। ਹੂੰ।
ਫਿਰ ਮੈਂ ਤਿੰਨ ਸਾਲ ਪੂਰਾ ਲਾ ਕੇ ਤੇ ਮੈਂ ਸਕੂਲਾਂ ਕਾਲਜ 'ਚ ਪ੍ਰਚਾਰ ਕਰਕੇ ਮੈਂ ਸਟੱਡੀ ਕਰਦਾ ਹਾਂ ਨਾ, ਮੇਰੇ ਕੋਲ ਲੈਪਟਾਪ ਹੈ, ਇਸ ਟਾਈਮ ਖਰਾਬ ਹੋ ਗਿਆ, ਸਕਰੀਨ ਟੁੱਟ ਗਈ, ਉਹ ਠੀਕ ਕਰਾਉਣਾ ਹੈ। ਔਰ ਲੈਪਟਾਪ 'ਤੇ ਮੈਂ ਨਾ ਦੇਸੀ ਬੂਟੀ ਜੜੀ ਬੂਟੀਆਂ ਦਾ ਕਿਤਾਬਾਂ ਲੋਡ ਕੀਤਾ ਹੈ।
ਹੂੰ।
ਉਹ ਸਟੱਡੀ ਕਰਕੇ ਮੈਂ ਦੇਸੀ ਦਵਾਈ ਤਿਆਰ ਕੀਤਾ ਸੀਗਾ। ਅ, ਅਠਾਰਾਂ ਜੜੀ ਬੂਟੀਆਂ ਦਾ ਨੁਸਖਾ ਆ।
ਜੀ।
ਅ, ਮੈਂ ਇਸ ਟਾਈਮ WhatsApp 'ਚ ਲਿਖ ਕੇ ਪਾ ਦੇਣਾ, ਮੇਰਾ ਨੰਬਰ ਵੀ ਦੱਸ ਦੇਣਾ ਉਹਨਾਂ YouTube ਦੇ ਵਿੱਚ, ਅ, ਕਿ ਸੱਜਣ ਲੋੜ ਪਏ ਤਾਂ ਮੈਂ ਨੰਬਰ ਵੀ ਦੱਸ ਦੇਣਾ, seven five two eight zero five two five zero two.
ਹੂੰ। ਅੱਛਾ। ਅੱਛਾ, ਜਿਸ ਤਰ੍ਹਾਂ ਤੁਸੀਂ ਦੱਸਿਆ ਵੀ ਅ, ਰਾਜਸਥਾਨ ਤੋਂ ਪੰਜਾਬ 'ਚ ਜਦੋਂ ਤੁਸੀਂ ਪ੍ਰਵੇਸ਼ ਕਰਦੇ ਹੋ ਜਾਂ ਕਿਸੇ ਹੋਰ ਰਾਜ ਵੱਲੋਂ ਹਿਮਾਚਲ ਵੱਲੋਂ ਪ੍ਰਵੇਸ਼ ਕਰਦੇ ਹੋ, ਤਾਂ ਸਵਾਗਤ ਬੋਰਡ ਦੇ ਨਾਲ ਨਾਲ ਇੱਕ ਠੇਕਾ ਹੁੰਦਾ ਆ ਪ੍ਰਵੇਸ਼ ਦੁਆਰ ਦੇ ਉੱਤੇ ਹੀ ਪੰਜਾਬ ਦੇ ਵਿੱਚ। ਕੀ ਪੰਜਾਬ ਤੋਂ ਹਿਮਾਚਲ ਦੇ ਵਿੱਚ, ਰਾਜਸਥਾਨ ਦੇ ਵਿੱਚ, ਹਰਿਆਣੇ ਦੇ ਵਿੱਚ ਪ੍ਰਵੇਸ਼ ਕਰਨ ਵੇਲੇ ਕੋਈ ਠੇਕਾ ਨਜ਼ਰ ਆਉਂਦਾ?
ਉੱਧਰ ਵੀ ਹੈਗੇ ਆ।
ਅੱਛਾ।
ਅ, ਮਤਲਬ ਉਹ ਹੁਣ ਰਾਜਸਥਾਨ ਜਾਈਏ ਨਾ, ਹੁਣ ਰੋਡ ਤੋਂ ਅੱਧਾ ਕਿਲੋਮੀਟਰ ਦੂਰ ਰਹਿੰਦੇ ਆ।
ਹੂੰ। ਅੱਛਾ, ਯਾਨੀ ਪੰਜਾਬ ਤੋਂ ਜਦੋਂ ਰਾਜਸਥਾਨ ਦੇ ਵਿੱਚ ਪ੍ਰਵੇਸ਼ ਕਰਦੇ ਆ ਤਾਂ ਤਕਰੀਬਨ ਅੱਧਾ ਕਿਲੋਮੀਟਰ ਦੂਰ ਜਾ ਕੇ ਠੇਕਾ ਆ।
ਉਹਦਾ ਠੇਕਾ ਰੋਡ ਤੋਂ ਅੱਧਾ ਕਿਲੋਮੀਟਰ ਅੱਗੇ ਜਾ ਕੇ ਆਉਂਦੇ ਹੋ ਉਹਨਾਂ ਦਾ ਜਿੰਨੇ ਵੀ ਠੇਕੇ ਹੈਗੇ ਆ।
ਹੂੰ।
ਸਾਡੇ ਹੁਣ ਪੰਜਾਬ ਦੇ ਵਿੱਚ ਜਗ੍ਹਾ ਜਗ੍ਹਾ ਠੇਕੇ ਖੁੱਲ੍ਹੇ। ਹੁਣ ਮੈਂ ਫਤਿਹਗੜ੍ਹ ਸਾਹਿਬ ਗਿਆ, ਫਤਿਹਗੜ੍ਹ ਸਾਹਿਬ ਦੇ ਮੈਂ ਜੀਟੀ ਰੋਡ ਤੋਂ ਜਦ ਆਇਆ।
ਹੂੰ। ਯਾਨੀ ਕਿ ਜਿਸ ਤਰ੍ਹਾਂ ਲੋਕ ਗੱਲਾਂ ਕਰਦੇ ਨੇ ਵੀ ਪੰਜਾਬ ਦਾ ਬਹੁਤ ਮਾੜਾ ਹਾਲਾਤ ਆ, ਅ, ਹਾਲਾਤ ਨੇ ਨਸ਼ਿਆਂ ਨੂੰ ਲੈ ਕੇ, ਇਹਦਾ ਮਤਲਬ ਪੂਰੇ ਭਾਰਤ ਦੇ ਵਿੱਚ ਹੀ ਹਾਲਾਤ ਇਦਾਂ ਦੇ ਨੇ?
ਹਾਂਜੀ, ਸਾਰੇ ਜਗ੍ਹਾ ਇਹੀ ਹਾਲ ਹੈ। ਪੰਜਾਬ ਹਰਿਆਣੇ 'ਚ ਵੀ ਰਾ ਠੇਕੇ ਬਹੁਤ ਨੇ, ਰਾਜਸਥਾਨ 'ਚ ਵੀ ਜ਼ਿਆਦਾ ਆ।
ਹੂੰ।
ਹੁਣ ਪੰਜਾਬ ਦੇ ਵਿੱਚ ਦੇਖੋ, ਹੁਣ ਸਾਡੇ ਹਨਾ ਹੁਣ ਅ, ਹਿੰਦੂਆਂ ਦੇ ਜਿੰਨੇ ਵੀ ਤੀਰਥ ਹੈਗੇ ਆ, ਉੱਥੇ ਸ਼ਰਾਬ ਠੇਕੇ ਹੈ, ਕਈ ਜਗ੍ਹਾ ਬੰਦ ਵੀ ਕੀਤਾ, ਮੀਟ ਵੀ ਬੰਦ ਕੀਤਾ ਹੈ।
ਹੂੰ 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 ਹੂੰ।
ਹੁਣ ਮੈਂ ਫਤਿਹਗੜ੍ਹ ਸਾਹਿਬ ਗਿਆ, ਉੱਥੇ ਸ਼ ਸ਼ਹੀਦਾਂ ਦਾ ਜਗ੍ਹਾ ਹੈ ਉਹ।
ਜੀ। ਹੂੰ ਹੂੰ ਹੂੰ
ਜਦ ਮੈਂ ਜੀਟੀ ਰੋਡ ਤੋਂ ਆਇਆ ਨਾ, ਜਦੋਂ ਆਪਣਾ ਅ, ਆਪਣਾ ਗੁਰਦੁਆਰਾ ਸਾਹਿਬ ਪਹਿਲੇ ਸਟਾਰਟਿੰਗ 'ਤੇ ਆਉਂਦਾ ਜਿੱਥੇ ਜੋਤੀ ਸਰੂਪ ਹੈ, ਉੱਥੋਂ ਕਿਲੋਮੀਟਰ ਦੂਰ ਪਿੱਛੇ ਹੀ ਮੈਨੂੰ ਠੇਕਾ, ਬੜਾ ਸਾਰਾ ਠੇਕਾ ਹੈ।
ਜੀ ਜੀ ਬਿਲਕੁਲ। ਹੂੰ।
ਮੈਂ ਦੇਖ ਕੇ ਮਨਾ ਮਨ ਬਹੁਤ ਦੁੱਖ ਹੋਇਆ। ਮੈਂ ਕਿਹਾ ਭਾਈ ਇਹ ਸ਼ਹੀਦਾਂ ਦਾ ਜਗ੍ਹਾ 'ਤੇ ਇੱਡਾ ਬੜਾ ਠੇਕਾ ਆ।
ਹੂੰ।
ਫਿਰ ਉੱਥੇ ਸਰਦਾਰ ਜੀ ਖੜ੍ਹੇ ਸੀਗੇ, ਮੈਂ ਉਹਨਾਂ ਨੂੰ ਪੁੱਛਿਆ ਵੀ ਹੈ, ਮੈਂ ਕਿਹਾ ਸਰਦਾਰ ਜੀ ਆਹ ਠੇਕਾ? ਕਹਿੰਦਾ ਸਾਡਾ ਹੀ ਹੈ।
ਹੂੰ।
ਮੇਰਾ ਮਨ 'ਚ ਬਹੁਤ ਦੁੱਖ ਲੱਗਾ ਇਹ ਕਰ ਇੱਕ ਸਰਦਾਰ ਹੋ ਕੇ ਇੱਥੇ ਇੱਡਾ ਬੜਾ ਠੇਕਾ ਖੋਲ੍ਹਿਆ।
ਹੂੰ।
ਮੇਰਾ ਮਨ 'ਚ ਬਹੁਤ ਦੁੱਖ ਹੈ। ਹੁਣ ਪੰਜਾਬ ਦੇ ਵਿੱਚ ਦੇਖੋ ਬੜੇ ਬੜੇ ਜਿੰਨੇ ਸਥਾਨ ਹੈ ਨਾ, ਧਾਰਮਿਕ ਸਥਾਨ, ਉੱਥੇ ਸ਼ਰਾਬ ਦਾ ਠੇਕੇ, ਮੀਟ ਦਾ ਬੰਦ ਹੋਣਾ ਚਾਹੀਦਾ।
ਪੜ੍ਹਾਈ ਤੁਹਾਡੀ ਕਿੰਨੀ ਹੈ ਵੈਸੇ?
ਮੈਂ ਉਹ ਤਾਂ ਬੀ ਏ ਕੀਤਾ ਹੈ ਮੈਨੂੰ।
ਬੀਏ ਕੀਤੀ ਆ ਤੁਸੀਂ, ਇੱਕ ਅਲੱਗ ਤਰੀਕੇ ਨਾਲ ਪ੍ਰਚਾਰ ਕੀ- ਕਰ ਰਹੇ ਹੋ। ਤੁਸੀਂ ਭਾਸ਼ਾਵਾਂ ਦੀ ਗੱਲ ਕੀਤੀ ਆ ਕਿ ਇੱਕ ਪੰਜ ਭਾਸ਼ਾਵਾਂ ਤੁਹਾਨੂੰ ਆਉਂਦੀਆਂ ਨੇ, ਛੇ ਭਾਸ਼ਾਵਾਂ ਆਉਂਦੀਆਂ ਨੇ।
ਹਾਂ, ਛੇ ਭਾਸ਼ਾ ਆਉਂਦੀਆਂ ਮੈਨੂੰ ਕੱਲ। ਹਾਂਜੀ।
ਕੀ ਲੱਗਦਾ ਨਹੀਂ ਵੀ ਇਸ ਤਰ੍ਹਾਂ ਪ੍ਰਚਾਰ ਕਰਨ ਦੀ ਵੀ ਕਿਸੇ ਸਿਆਸਤ ਤਰੀਕੇ ਦੇ ਨਾਲ ਵੀ ਸਰਕਾਰਾਂ ਨਾਲ ਟੱਚ ਦੇ ਵਿੱਚ ਆ ਕੇ ਵੀ ਤੁਸੀਂ ਇਹ ਨਸ਼ਾ ਰੋਕ ਸਕਦੇ?
ਨਹੀਂ ਨਹੀਂ, ਸ਼ਰਾਬ ਜਿਹੜੀ ਹੈ ਨਾ ਸਿਆ
ਯਾਨੀ ਸਿਆਸਤ ਵਾਲੇ ਪਾਸੇ ਕਿਉਂ ਨਹੀਂ ਆਉਂਦੀ?
ਨਹੀਂ ਨਹੀਂ, ਸਿਆਸਤ ਨਹੀਂ ਜਾਣਾ, ਸਿਆਸਤ ਬਹੁਤ ਗੰਦੀ ਹੈ।
ਹੂੰ। ਅੱਛਾ।
ਹੁਣ ਇਸ ਟਾਈਮ ਦੇਖੋ ਸਾਡੇ ਹਿੰਦੁਸਤਾਨ ਦਾ ਕੀ ਹਾਲ ਹੋਇਆ।
ਹੂੰ।
ਸਭ ਤੋਂ ਵਰਲਡ ਬੈਂਕ 'ਚ ਜਿਹੜਾ ਕਰਜ਼ਾ ਨਾ, ਸਾਡੇ ਹਿੰਦੁਸਤਾਨ ਦਾ ਪਹਿਲੇ ਨੰਬਰ 'ਚ ਹੈ।
ਹੂੰ। ਅੱਛਾ।
ਬਹੁਤ ਬੁਰਾ ਹਾਲ ਹੋਇਆ ਪਿਆ।
ਹੂੰ।
ਤੇ ਹੁਣ ਦੇਖੋ, ਮੈਂ ਜਦੋਂ ਇੱਥੇ ਪ੍ਰਚਾਰ ਕਰਦਾ ਸੀ ਨਾ, ਮੋਦੀ ਨੂੰ ਮੈਂ Twitter ਦੇ ਵਿੱਚ ਪੈਂਤੀ ਮੈਸੇਜ ਭੇਜਿਆ ਸੀਗਾ ਵੀ ਨਸ਼ੇ ਦਾ ਬੰਦ ਕਰਾ, ਉਹਦਾ ਕੋਈ ਮੈਸੇਜ ਨਹੀਂ ਆਇਆ।
ਅੱਛਾ। ਹੂੰ।
ਉਸ ਟਾਈਮ ਆਪਣਾ ਹਰਮਿੰਦਰ ਸਿੰਘ ਸੀਗਾ ਨਾ, ਉਸ ਟਾਈਮ ਵੀ ਮੁੱਖ ਮੰਤਰੀ ਸੀਗਾ, ਉਸ ਟਾਈਮ ਮੈਂ ਮੈਸੇਜ ਭੇਜਿਆ।
ਹੂੰ। ਹੂੰ।
ਭਗਵੰਤ ਮਾਨ ਨੂੰ ਵੀ ਮੈਸੇਜ ਭੇਜਿਆ, ਮੈਨੂੰ ਕੋਈ ਜਵਾਬ ਨਹੀਂ ਦਿੰਦਾ।
ਅੱਛਾ, ਭਗਵੰਤ ਮਾਨ ਨੂੰ ਵੀ ਕੀਤਾ ਮੈਸੇਜ?
ਹਾਂ, ਮੈਸੇਜ ਮੈਂ Twitter 'ਤੇ ਮੈਂ ਨੈਟ ਚਲਾਉਂਦਾ ਰਹਿੰਦਾ ਮੈਂ ਹਰ ਇੱਕ ਜਗ੍ਹਾ।
ਪਰ ਉਹ ਤਾਂ ਕਹਿੰਦੇ ਅਸੀਂ ਨੰਬਰ ਦਿੱਤਾ ਹੋਇਆ ਵਾ ਵੀ ਜਿਹੜਾ ਮਰਜ਼ੀ ਸਾਨੂੰ ਮੈਸੇਜ ਕਰੇ, ਅਸੀਂ ਕਾਰਵਾਈ ਕਰਾਂਗੇ।
ਉਹ ਕਿੱਥੇ ਕਰਦੇ ਕੁਛ। ਹੁਣ ਦੇਖੋ, ਹੁਣ ਕਹਿੰਦੇ ਵੀ ਬੜੇ ਬੜੇ ਬੋਰਡ ਲਿਖ ਕੇ ਨਸ਼ਾ ਮੁਕਤੀ ਕਰੋ, ਉਹ ਕਰੋ, ਇਹ ਕਰੋ, ਥੱਲੇ ਸ਼ਰਾਬ ਠੇਕੇ ਠੇਕੇ ਹੁੰਦੇ ਆ।
ਹੂੰ। ਹੂੰ। ਨਹੀਂ, ਇਹ ਇਹ ਬਹੁਤ ਵੱਡੀਆਂ ਗੱਲਾਂ ਕਰਦੇ ਹੋ ਤੁਸੀਂ, ਤੁਹਾਨੂੰ ਪਤਾ ਹੈ ਨਾ ਹੋਵੇ ਵੀ ਤੁਹਾਡੀ ਸਾਈਕਲ ਯਾਤਰਾ ਰਸਤੇ 'ਚ ਹੀ ਰੋਕ ਦਿੱਤੀ ਜਾਵੇ ਕਿਤੇ।
ਉਹ ਭਾਈ ਸਾਹਿਬ ਜੀ, ਮੈਂ ਨਾ ਜਦੋਂ ਮੈਂ ਜਦ ਪੰਜਾਬ 'ਚ ਸੀਗਾ, ਮੈਂ ਅ, ਬਾਬਿਆਂ ਦੇ ਬਾਰੇ ਗੱਲਬਾਤ ਕੀਤੀ ਸੀਗੀ।
ਹੂੰ।
ਕਈ ਬਾਬਿਆਂ ਦੇ ਡੇਰੇ ਵਾਲੇ ਮੇਰੇ ਹਾਂ, ਲੜ ਪਏ ਸੀਗੇ ਮੇਰੇ ਨਾਲ।
ਡੇਰਿਆਂ ਬਾਰੇ। ਹੂੰ।
ਕਹਿੰਦਾ ਸਾਡੇ ਨਾਲ ਖਿਲਾਫ ਕਿਉਂ ਬੋਲਦਾ? ਮੈਂ ਕਿਹਾ ਮੈਂ ਤੁਹਾਡੇ ਖਿਲਾਫ ਨਹੀਂ ਬੋਲ ਰਿਹਾ, ਜਿਹੜੇ ਪਖੰਡੀ ਬਾਬੇ ਉਹਨਾਂ ਵਾਲੇ ਮੈਂ ਖਿਲਾਫ ਬੋਲ ਰਿਹਾ।
ਹੂੰ। ਬਿਲਕੁਲ ਬਿਲਕੁਲ।
ਅ, ਉਹ ਕਈ
ਖਾਲਸਾ ਤਾਂ ਵੈਸੇ ਹੈ ਹੀ ਪਖੰਡਵਾਦ ਦੇ ਖਿਲਾਫ।
ਉਹ ਭਾਈ ਸਾਹਿਬ ਜੀ, ਅੱਜ ਕੱਲ੍ਹ ਹੈ ਨਾ ਸਾਡੇ ਖਾਲਸੇ ਨਹੀਂ ਰਿਹਾ,
ਹੂੰ।
ਸਾਰੇ ਪਖੰਡਵਾਦ ਕਰਦੇ ਨੇ। ਪੰਜਾਬ ਦੇ ਵਿੱਚ ਨਾ ਦੇਖੋ, ਆਹ ਜਿਹੜਾ ਪੀਰਖਾਨੇ ਆ, ਸਭ ਤੋਂ ਜ਼ਿਆਦਾ ਪੰਜਾਬ 'ਚ, ਕਿਸੇ ਸਟੇਟ 'ਚ ਨਹੀਂ ਹੈ।
ਹੂੰ। ਹੂੰ। ਹੂੰ।
ਮੈਂ ਸਾਰੇ ਸਟੇਟ ਘੁੰਮਿਆ, ਛੱਬੀ ਸਟੇਟ ਘੁੰਮਿਆ, ਜਿੰਨੇ ਪੰਜਾਬ ਦੇ ਵਿੱਚ ਪੀਰਖਾਨੇ ਆ, ਕੋਈ ਕੋਈ ਸਟੇਟ 'ਚ ਨਹੀਂ ਹੈ।
ਹੂੰ।
ਸਾਰੇ ਪੀਰਖਾਨਾ ਸਾਡੇ ਹੈ। ਹੁਣ ਮੁਸਲਮਾਨ ਤਾਂ ਕੋਈ ਮ- ਮੜੀ ਨੂੰ ਮ- ਮ- ਮਸ਼ਾਨ ਮੰਨਦੇ ਨਹੀਂ ਉਹ।
ਅੱਛਾ। ਮੰਨਦੇ ਨਹੀਂ। ਬਿਲਕੁਲ ਬਿਲਕੁਲ।
ਉਹ ਸਾਡੇ ਸਰਦਾਰ ਮ- ਗਾਤਰੇ ਪਾਏ ਹੁੰਦੇ ਆ, ਪੀਰ ਨੂੰ ਜਾ ਕੇ ਉੱਥੇ ਤੇਲ ਚੋਲਣ ਦੇ, ਮੱਥਾ ਟੇਕਿਆ ਜਾਂਦੇ ਆ। ਕੱਲ੍ਹ ਮੈਂ ਇੱਕ Facebook ਤੇ ਦੇਖਿਆ ਸੀਗਾ ਘੜੀਆਂ ਵਾਲਾ ਬਾਬਾ, ਉਹ ਉੱਥੇ ਟਾਈਮ ਵੀ ਚਾੜਦੇ ਉੱਤੇ।
ਹੂੰ। ਅੱਛਾ, ਘੜੀਆਂ ਵਾਲਾ।
ਮੈਂ ਘੜੀਆਂ ਵਾਲਾ ਬਾਬਾ ਬਣਾਈ ਫਿਰਦੇ।
ਹੂੰ, ਲੋਕਾਂ ਦੇ ਸਮੇਂ ਸਹੀ ਕਰਦਾ ਹੋਣਾ। ਅੱਛਾ, ਠੀਕ ਹੈ।
ਮੈਂ ਦੇਖ ਕੇ ਲੋਕ ਦੇਖ ਕੇ ਹੈਰਾਨ ਹੋ ਗਿਆ ਮੈਂ।
ਕਿਤੇ ਏਦਾਂ ਤਾਂ ਨਹੀਂ ਵੀ ਅ, ਸੁਰੇਸ਼ ਸਿੰਘ ਖਾਲਸਾ ਇੱਕ ਆਇਆ ਸੀ ਹੁਣ, ਵੀ ਤੁਸੀਂ ਵੀ ਉੱਦਾਂ ਫੇਮ ਲੈਣ ਦੀ ਖਾਤਰ ਵੀ ਏਦਾਂ ਘੁੰਮਦੇ ਫਿਰਦੇ ਹੋ?
ਨਹੀਂ ਨਹੀਂ, ਦੇਖੋ ਜੀ, ਨਹੀਂ ਨਹੀਂ, ਉਹ ਦੇਖੋ ਜੀ, ਮੈਂ ਉਦੋਂ ਇੰਟਰਵਿਊ ਇੱਕ ਵਾਰੀ ਸੁਣਿਆ ਸੀ, ਕਹਿੰਦਾ ਵੀ ਮੈਂ ਜਿਹੜਾ ਇੰਟਰਵਿਊ ਕਰਨ ਆਊਗਾ ਮੇਰੇ ਕੋਲ ਦਸ ਹਜ਼ਾਰ ਰੁਪਏ ਲੈਂਦਾ ਲਊਂਗਾ।
ਹੂੰ। ਹੂੰ।
ਇਹ ਗਲਤ ਗੱਲ ਹੈ। ਇਹ ਅ, ਖਾਲਸਿਆਂ ਦਾ।
ਨਹੀਂ, ਪਰ ਬਹੁਤ ਲੋਕ ਨੇ ਉਹਦੇ ਹੱਕ 'ਚ ਉਤਰੇ ਨੇ ਵੀ ਜਿਹੜਾ ਵੀ ਠੀਕ ਹੈ, ਜੇ ਉਹਨੇ ਪੈਸੇ ਮੰਗ ਲਏ, ਉਹ ਕਮਾਈ ਵੀ ਕ- ਜ਼ਰੂਰੀ ਹੈ, ਜਾਂ ਉਹਨੂੰ ਢਿੱਡ ਲੱਗਿਆ, ਇਹੋ ਜਿਹੀਆਂ ਗੱਲਾਂ ਵੀ ਲੋਕਾਂ ਨੇ ਕੀਤੀਆਂ।
ਦੇਖੋ ਜੀ, ਮੈਂ ਇੱਕ ਗੱਲ ਦੱਸਦਾ, ਉਹ ਖਾਲਸਾ ਬਣਿਆ ਠੀਕ ਹੈ, ਖਾਲਸਾ ਬਣ ਗਿਆ ਨਾ, ਉਹ ਅਸੀਂ ਕਮ ਸੇ ਕਮ ਪੰਜਾਬੀ ਬੋਲਣਾ ਸਿੱਖਣਾ ਚਾਹੀਦਾ।
ਹੂੰ। ਹੂੰ।
ਪੰਜਾਬੀ ਵੀ ਨਹੀਂ ਆਉਂਦਾ ਪੂਰਾ ਹੁਣ।
ਬਿਲਕੁਲ।
ਆਓ ਬਣੀਏ ਗੁਰੂ ਵਾਲਾ ਬਣੀਏ, ਬਸ ਇਹੀ ਗੱਲ ਤੇ ਔਰ ਕੁਝ ਨਹੀਂ। ਉਹ ਉਹ ਕੋਈ
ਸਾਡੇ ਪੰਜਾਬੀਆਂ ਦੇ ਵੀ ਇੱਕ ਆਦਤ ਆ ਨਾ, ਬੜੀ ਜਲਦੀ ਫਟਾਫਟ ਵੀ ਚੱਕ ਦਿੰਦੇ ਨੇ ਵੀ ਇਹ ਬਹੁਤ ਵਧੀਆ, ਬਹੁਤ ਤਫਤੀਸ਼ ਨਹੀਂ ਕੋਈ ਕਰਦਾ, ਕੋਈ ਪਿਛੋਕੜ ਨਹੀਂ ਦੇਖਦਾ।
ਨਹੀਂ ਨਹੀਂ ਨਹੀਂ, ਉਹ ਪਹਿਲੇ ਚੱਕ ਦਿੰਦੇ ਆ, ਉਹਦੇ ਬਾਅਦ ਉਹ ਥੱਲੇ ਇੱਕਦਮ ਥੱਲੇ ਕਰ ਦਿੰਦੇ ਆ।
ਹਾਂ, ਬਿਲਕੁਲ, ਵੀ ਜੇ ਸਿਰ ਚੜਾਉਣਾ ਜਾਣਦੇ, ਲਾਹੁਣਾ ਵੀ ਜਾਣਦੇ ਹਨਾ।
ਮੈਂ ਉਹਨੂੰ ਫੋਨ ਕਰਕੇ ਗੱਲ ਵੀ ਕੀਤਾ ਸੀ ਕਿ ਮੈਂ ਕਿਹਾ ਤੁਸੀਂ ਦਸ ਹਜ਼ਾਰ ਰੁਪਏ ਮੰਗ ਰਹੇ ਹੋ, ਕੋਈ ਇੰਟਰਵਿਊ ਲੈਣਾ ਹੈ ਤਾਂ।
ਹੂੰ।
ਮੈਂ ਕਿਹਾ ਇਹ ਗੁਰੂਆਂ ਦਾ ਸਿੱਖੀ ਦਾ ਉਸੂਲ ਨਹੀਂ ਹੈ।
ਹੂੰ।
ਕਹਿੰਦਾ ਮੇਰਾ ਬਹੁਤ ਖਰਚਾ ਬਹੁਤ ਹੁੰਦਾ ਆ, ਮੈਂ ਇੰਨੀ ਬੋਤਲਾਂ ਪਿਲਾਉਂਦਾ, ਮੈਂ ਉਹ ਕਰਦਾ, ਇਹ ਕਰਦਾ। ਮੈਂ ਤਾਂ ਭਾਈ ਕੁਛ ਨਹੀਂ ਦੇਖਿਆ ਨਹੀਂ, ਮੈਂ ਇੰਨੀ ਬੋਤਲ।
ਅੱਛਾ, ਤੁਸੀਂ ਕਿੰਨਾ ਸਮਾਂ ਲਾਇਆ ਸੀ ਪੰਜਾਬੀ ਨੂੰ ਸਿੱਖਣ ਵਾਸਤੇ, ਜਾਂ ਜਿਹੜਾ ਜਿਵੇਂ ਹੁਣ ਤੁਸੀਂ ਦੱਸਿਆ ਕਿ ਤੁਸੀਂ ਬਕਾਇਦਾ ਸਿੱਖ ਮਿਸ਼ਨਰੀ ਕਾਲਜ ਦੇ ਵਿੱਚ ਉੱਥੇ ਗਏ ਉਹਨਾਂ ਦੇ?
ਮੇਰੇ ਕੋ ਮੈਂ ਦੇਖੋ ਜੀ, ਤਿੰਨ ਮਹੀਨੇ ਮੈਨੂੰ ਤਿੰਨ ਮਹੀਨੇ 'ਚ ਮੈਂ ਪੰਜਾਬੀ ਸਿੱਖ ਗਿਆ ਸੀਗਾ।
ਅੱਛਾ ਜੀ।
ਇੱਕ ਸਾਲ 'ਚ ਮੈਂ ਦਸਵੀਂ ਕੀਤਾ ਸੀਗਾ, ਪ੍ਰਾਈਵੇਟ ਦਿੱਤਾ ਸੀਗਾ ਅ, ਰੋਪੜ, ਫਸਟ ਆ ਗਿਆ ਸੀਗਾ।
ਹੂੰ। ਹੂੰ। ਹੂੰ।
ਉਹ ਤੋਂ ਬਾਅਦ ਮੈਂ ਸਿੱਖ ਮਿਸ਼ਨ ਕੋਰਸ ਕੀਤਾ।
ਹੂੰ।
ਉਹ ਤੋਂ ਬਾਅਦ ਮੈਂ ਪੰਜਾਬ ਯੂਨੀਵਰਸਿਟੀ ਲੈਕਚਰ ਦੇ ਵੀ ਮੈਂ ਤਿੰਨ ਸਾਲ ਦਾ ਕੋਰਸ ਕਰਕੇ ਫਿਰ ਮੈਂ ਗਿਆ। ਅ,
ਲੁਧਿਆਣੇ ਹੁਣ ਕਿੰਨਵੀਂ ਵਾਰ ਆ ਚੁੱਕੇ ਹੋ?
ਮੈਂ ਲੁਧਿਆਣੇ ਮੈਂ ਤਿੰਨ ਚਾਰ ਵਾਰੀ ਆਇਆ ਮੈਂ।
ਅੱਛਾ।
ਕੋਰੋਨਾ ਦਾ ਇੱਕ ਸਾਲ ਮੈਂ ਪੂਰਾ ਇੱਥੇ ਰਿਹਾ।
ਹੂੰ।
ਅ, ਇੱਥੇ ਰਿਹਾ ਮੈਂ ਪੂਰਾ ਇੱਕ ਸਾਲ ਰਿਹਾ।
ਮੇਰਾ ਬਾਹਰਲੇ ਫਰੈਂਡਸ ਵੀ ਮੈਨੂੰ ਪੈਸੇ ਭੇਜੇ ਸੀਗੇ ਥੋੜ੍ਹਾ ਬਹੁਤ, ਲੱਖ ਦੋ ਰੁਪਏ ਮੇਰੇ ਫਰੈਂਡਸ ਭੇਜੇ ਸੀਗੇ ਉਸ ਟਾਈਮ।
ਅੱਛਾ। ਹੂੰ। ਹੂੰ।
ਫਿਰ ਮੈਂ ਸਮਾਨ ਮਤਲਬ ਗਰੀਬ ਨੂੰ ਵੰਡ ਕੇ ਆਇਆ ਸੀਗਾ।
ਜੀ ਜੀ।
ਇਸ ਟਾਈਮ ਮੈਂ ਇੱਥੇ ਉਹਨਾਂ ਦੇ ਦੀਵਾਲੀ ਤੋਂ ਬਾਅਦ ਮੈਂ ਜਾਊਂਗਾ ਕੁੜੀ ਨੂੰ ਮਿਲ ਕੇ, ਉਦੋਂ ਮੈਂ ਘਰ ਜਾਣਾ ਹੈ।
ਹੂੰ। ਅੱਛਾ।
ਰਾਸਤੇ ਮੈਂ ਸਾਈਕਲ 'ਤੇ ਜਾਊਂਗਾ, ਮੇਰੇ ਕੋਲ ਸੱਠ ਕਿਲੋ ਸੌ ਵਜ਼ਨ ਵੀ ਹੈਗਾ, ਸਾਰਾ ਸਮਾਨ ਨਾਲ ਰੱਖਿਆ, ਟੈਂਟ ਹੈ, ਬਿਸਤਰਾ ਹੈ, ਕੱਪੜੇ ਕੁਪੜੇ ਸਾਰੇ ਮੈਂ ਨਾਲ ਰੱਖਿਆ ਹੈ।
ਹੂੰ। ਅੱਛਾ।
ਅਲਮਾਰੀ 'ਚ ਸਮਾਨ ਭਰਿਆ ਪਿਆ, ਉੱਥੇ ਬਾਹਰ ਕਿਚਨ ਹੈ, ਉੱਥੇ ਵੀ ਸਮਾਨ ਸਾਰਾ ਹੈਗਾ।
ਹੂੰ। ਕਿੰਨੇ ਕੁ ਨੌਜਵਾਨ ਤੁਹਾਡੀ ਇਸ ਤੋਂ ਪ੍ਰੇਰਿਤ ਹੋ ਕੇ ਯਾਤਰਾ ਤੋਂ ਨਸ਼ਾ ਛੱਡ ਚੁੱਕੇ ਨੇ, ਜਾਂ ਤੁਸੀਂ ਕਿੰਨੇ ਨੌਜਵਾਨਾਂ ਨੂੰ ਹਾਲੇ ਤੱਕ ਨਸ਼ਾ ਛੁਡਾ
ਮੈਂ ਇਸ ਟਾਈਮ ਗਿਆਰਾਂ ਹਜ਼ਾਰ ਬੰਦਾ ਨਸ਼ਾ ਛੁਡਾਇਆ।
ਨਸ਼ਾ ਛੁਡਾਤਾ?
ਹਾਂਜੀ ਹਾਂਜੀ ਹਾਂਜੀ। ਮੇਰੇ ਕੋਲ ਫਾਰਮ ਰਹੇਗਾ, ਕੋਈ ਫੋਨ ਕਰਦਾ ਹਾਂ ਜੀ ਤਾਂ ਮੈਂ ਤੁਹਾਨੂੰ ਨੰਬਰ ਦੱਸਿਆ, ਕੋਈ ਮੇਰੇ ਨਾਲ ਕੰਟੈਕਟ ਹੋ ਜਾਂਦੇ ਆ, ਉਹ ਫਿਰ ਉਹਨਾਂ ਨੂੰ ਦਵਾਈ ਲਿਖ ਕੇ।
ਹੂੰ। ਹੂੰ ਹੂੰ। ਜੀ। ਉਹ ਦਵਾਈ ਤੁਸੀਂ ਮੁਫਤ ਦਿੰਦੇ ਹੋ ਜਾਂ ਵੇਚਦੇ ਹੋ ਵੈਸੇ?
ਨਹੀਂ ਨਹੀਂ ਨਹੀਂ, ਮੈਂ ਵੇਚਣ ਦਾ ਕੰਮ ਨਹੀਂ ਰੱਖਦਾ, ਮੈਂ ਸਿਰਫ ਫਾਰਮੂਲਾ ਲਿਖ ਕੇ WhatsApp 'ਚ ਪਾ ਦਿੰਦਾ।
ਅੱਛਾ। ਅੱਛਾ, ਫਾਰਮੂਲਾ ਦੇਣਾ ਆ ਵੀ ਤੁਸੀਂ ਆਪ ਵੀ ਬਣਾਓ।
ਹਾਂ ਹਾਂਜੀ, ਪਤਾ ਕੀ ਹੈ, ਮੈਂ ਦਵਾਈ ਰੱਖੂੰਗਾ, ਅਗਲਾ ਬੋਲਦਾ ਧੰਦਾ ਕਰ ਰਿਹਾ।
ਠੀਕ ਹੈ। ਹੂੰ।
ਹਾਂ, ਕਈ ਕਹਿਣਗੇ ਵੀ ਨਕਲੀ ਦਵਾਈ ਹੈ।
ਬਿਲਕੁਲ।
ਇਸ ਕਰਕੇ ਮੈਂ ਫਾਰਮੂਲਾ ਲਿਖ ਕੇ WhatsApp 'ਚ ਪਾ ਦੇਣਾ, ਉਹ ਵੀ ਤੁਸੀਂ ਆਪ ਲਿਆ ਕੇ ਬਣਾ ਕੇ ਉਹ ਦੇਸੀ ਦਵਾ।
ਹੂੰ। ਉਹ ਗਿਆਰਾਂ ਹਜ਼ਾਰ ਬੰਦੇ ਨੇ ਤੁਹਾਨੂੰ ਰਿਪਲਾਈ ਕੀਤਾ ਵੀ ਅਸੀਂ ਨਸ਼ਾ ਛੱਡ ਚੁੱਕੇ ਹਾਂ, ਤੇ ਕਿਹੜਾ ਕਿਹੜਾ ਨਸ਼ਾ ਉਹ ਕਰਦੇ ਸੀ ਵੈਸੇ?
ਹਾਂ, ਮੈਂ ਉਹ ਕੋਈ ਡੋਡੇ ਪੀਂਦਾ ਸੀਗਾ, ਕੋਈ ਅਫੀਮ ਖਾਂਦਾ ਸੀਗਾ, ਕੋਈ ਸ਼ਰਾਬ ਪੀਂਦਾ ਸੀਗਾ।
ਹੂੰ।
ਮੇਰੇ ਕੋਲ ਇਸ ਟਾਈਮ ਸੋਲਾਂ ਹਜ਼ਾਰ ਨੰਬਰ ਹੈ।
ਅੱਜ ਕੱਲ੍ਹ ਇਹ ਚਿੱਟੇ ਦਾ ਬਹੁਤ ਦੌਰ ਆ ਜਾਂ ਮੈਡੀਕਲ ਨਸ਼ੇ ਦਾ ਬਹੁਤ ਦੌਰ ਆ, ਕੀ ਅਜਿਹਾ ਕੋਈ ਵਿਅਕਤੀ ਟੱਕਰਿਆ ਜਿਹੜਾ ਕਹਿ ਜਿਹਨੇ ਕਿਹਾ ਹੋਵੇ ਵੀ ਬ- ਖਾਲਸਾ ਜੀ ਮੈਂ ਨਸ਼ਾ ਚਿੱਟਾ ਛੱਡਤਾ ਜਾਂ ਮੈਂ ਮੈਡੀਕਲ ਨਸ਼ਾ ਛੱਡਤਾ?
ਇਹ ਇਹ ਚਿੱਟੇ ਵਾਸਤੇ ਨਾ ਮੇਰੇ ਕੋਲ ਮੇਰੀ ਦਵਾਈ ਹੈ ਨਾ, ਚਿੱਟੇ 'ਤੇ ਕੰਮ ਨਹੀਂ ਕਰਦਾ।
ਨਹੀਂ ਕਰਦੀ।
ਉਹ ਇੱਥੇ ਨਾ ਸ਼ੇਰਪੁਰ ਕਲਾਂ ਪਿੰਡ ਹੈ,
ਹੂੰ।
ਧੂਰੀ ਲੱਗੇ, ਉਹ ਚਲਾਉਂਦਾ, ਉਹ ਪੈਸੇ ਲੈਂਦਾ ਪੰਜ ਹਜ਼ਾਰ ਰੁਪਇਆ, ਪਤਾ ਨਹੀਂ ਕਿੰਨਾ ਲੈਂਦਾ ਆ।
ਧੂਰੀ ਵਾਲਾ। ਠੀਕ ਹੈ।
ਮੈਂ ਕੋਈ ਚਿੱਟੇ ਦਾ ਕੇਸ ਹੁੰਦਾ ਫਿਰ ਮੈਂ ਉਹਦਾ ਐਡਰੈਸ ਫੋਨ ਨੰਬਰ ਦੇ ਦੇਣਾ, ਉਹਦੇ ਕੋਲ ਜਾ ਕੇ ਚੱਲ ਜਾਂਦੀ ਆ।
ਹੂੰ। ਠੀਕ ਹੈ।
ਇੱਥੇ ਅੰਮ੍ਰਿਤਸਰ ਦਾ ਸੀਗਾ ਇੱਕ ਥਾਣੇਦਾਰ, ਉਹ ਮੇਰਾ ਨੰਬਰ ਕਿਸੇ ਨੇ ਉਹਨੂੰ ਦਿੱਤਾ ਸੀਗਾ, ਉਹਨੇ ਮੈਨੂੰ ਫੋਨ ਕੀਤਾ, ਕਹਿੰਦਾ ਬਾਬਾ ਜੀ ਮੈਂ ਚਿੱਟਾ ਪੀ ਰਿਹਾ।
ਹੂੰ। ਹੂੰ। ਹੂੰ।
ਫਿਰ ਮੈਂ ਉਹਦੇ ਕੋਲ ਭੇਜਿਆ ਸੀਗਾ, ਉਹ ਠੀਕ ਹੋ ਗਿਆ।
ਹੂੰ।
ਫਿਰ ਮੈਨੂੰ ਫੋਨ ਕੀਤਾ, ਕਹਿੰਦਾ ਤੁਸੀਂ ਅੰਮ੍ਰਿਤਸਰ ਆਓ, ਸਾਨੂੰ ਮਿਲੋ।
ਹੂੰ।
ਮੈਂ ਸਪੈਸ਼ਲ ਉਹਦੇ ਘਰ ਜਾ ਕੇ ਆਇਆ ਸੀਗਾ, ਮਿਲ ਕੇ ਆਇਆ ਸੀਗਾ।
ਹੁਣ ਲੁਧਿਆਣੇ ਕਿੰਨੀ ਦੇਰ ਇੱਥੇ ਆ ਜੀ?
ਮੈਂ ਹੁਣ ਦੀਵਾਲੀ 'ਤੇ ਕੀਤਾ ਹੀ ਹੈ।
ਅੱਛਾ।
ਹਾਂ, ਦੀਵਾਲੀ ਤੋਂ ਬਾਅਦ ਫਿਰ ਮੈਂ ਕੁੜੀ ਨੂੰ ਮਿਲ ਕੇ ਉਹਦੇ ਬਾਅਦ ਮੈਂ ਘਰ ਜਾਣਾ ਹੈ।
ਇੱਥੋਂ ਅੰਮ੍ਰਿਤਸਰ ਜਾਓਗੇ ਫਿਰ?
ਹਾਂਜੀ, ਅੰਮ੍ਰਿਤਸਰ ਜਾਊਂਗਾ।
ਠੀਕ ਹੈ।
ਅੰਮ੍ਰਿਤਸਰ ਮੇਰੀ ਕੁੜੀ ਨੂੰ ਮਿਲ ਕੇ, ਦਰਬਾਰ ਸਾਹਿਬ ਮੱਥਾ ਟੇਕ ਕੇ, ਅਰਦਾਸ ਕਰਕੇ ਮੈਂ ਘਰ ਨੂੰ ਜਾਣਾ ਹੈ।
ਹੂੰ। ਸਿੱਧਾ ਕਰਨਾਟਕ ਬਾਈਸਾਈਕਲ?
ਹਾਂਜੀ ਹਾਂਜੀ ਹਾਂਜੀ। ਹਾਂ, ਸਾਈਕਲ 'ਤੇ ਜਾਊਂਗਾ।
ਠੀਕ ਹੈ। ਹੁਣ ਤੱਕ ਕਿੰਨੀ ਯਾਤਰਾ ਹੋ ਗਈ ਹੈ ਸਾਈਕਲ?
ਮੇਰਾ ਇਸ ਟਾਈਮ ਤਿੰਨ ਲੱਖ ਕਿਲੋਮੀਟਰ ਸਫ਼ਰ ਹੋ ਗਿਆ ਮੇਰਾ।
ਤਿੰਨ ਲੱਖ।
ਇਸ ਯਾਤਰਾ ਦੌਰਾਨ ਮੇਰਾ ਇਹ ਚੌਦਵਾਂ ਸਾਈਕਲ ਹੈ, ਚੌਦਾਂ ਸਾਈਕਲ, ਪੈਂਹਠ ਟਾਇਰ, ਪਚਵੰਜਾ ਟਿਊਬ, ਅੱਠ ਲੱਖ ਰੁਪਏ ਮੇਰਾ ਹੁਣ ਤੱਕ ਖਰਚਾ ਹੋ ਗਿਆ।
ਹੂੰ। ਅੱਛਾ।
ਹਾਂ, ਲੰਗਰ ਪਾਣੀ ਸਾਰਾ ਸਮਾਨ ਮੈਂ ਰੱਖਦਾ, ਬਾਹਰਲਾ ਖਾਣਾ ਮੈਂ ਖਾਂਦਾ ਨਹੀਂ ਹੈ, ਬਾਹਰ ਦਾ ਚਾਹ ਵੀ ਨਹੀਂ ਪੀਂਦਾ ਮੈਂ।
ਹੂੰ। ਅੱਛਾ ਜੀ।
ਜਦੋਂ ਨਿਕਲਣਾ ਚਾਹ ਬਣਾ ਕੇ ਮੈਂ ਗੱਡੀ 'ਚ ਪਾ ਦੇਣਾ, ਮੇਰੇ ਕੋਲ ਸਾਰਾ ਸਮਾਨ ਰੱਖਿਆ।
ਠੀਕ ਹੈ।
ਗੈਸ ਕੁੱਕਰ ਰੱਖਿਆ, ਅੱਠ ਕਿਲੋ ਪੰਜ ਕਿਲੋ ਗੈਸ ਸਿਲੰਡਰ ਰੱਖਿਆ ਮੈਂ।
ਹੂੰ ਹੂੰ ਹੂੰ।
ਕੱਲ੍ਹ ਪਰਸੋਂ ਭਰਾ ਕੇ ਲੈ ਕੇ ਆਇਆ, ਖਤਮ ਹੋ ਜਾਂਦਾ ਭਰਾ ਕੇ ਨਾ ਪੈਸੇ ਵੀ ਮੈਂ ਫੋਨ ਕਰਦਾ।
ਜੀ। ਇਹ ਖਰਚਾ ਫਿਰ ਕੋਲੋਂ ਹੀ ਕੀਤਾ ਸਾਰਾ ਸਾਈਕਲ ਵਗੈਰਾ ਜਿੰਨੇ ਹੁਣ ਤੱਕ ਜਿਵੇਂ ਤੁਸੀਂ ਦੱਸਿਆ?
ਹਾਂਜੀ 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 ਹਾਂਜੀ। ਇੱਕ ਜਗ੍ਹਾ ਮੈਨੂੰ ਟਾਟਾ ਹੈ ਨਾ, ਉੱਤੇ ਇੱਕ ਬੰਦੇ ਨੇ ਮੈਨੂੰ ਸਾਈਕਲ ਲੈ ਕੇ ਨਵਾਂ ਦਿੱਤਾ ਸੀ।
ਹਾਂ ਹਾਂ ਅੱਛਾ।
ਹਾਂ, ਬਾਕੀ ਸਾਰੇ ਮੈਂ ਸਾਈਕਲ ਆਪਣੇ ਕਰੀ।
ਕੀ ਸੁਨੇਹਾ ਦਿਓਗੇ ਹੁਣ ਲਾਸਟ ਤੇ ਆਪਾਂ ਗੱਲ ਕਰੀਏ ਉਹਨਾਂ ਨੌਜਵਾਨਾਂ ਨੂੰ ਜਿਹੜੇ ਨਸ਼ੇ ਦੇ ਵਿੱਚ ਹਾਲੇ ਵੀ ਦਲਦਲ 'ਚ ਧਸੇ ਹੋਏ ਨੇ, ਨਹੀਂ ਨਿਕਲਣਾ ਚਾਹੁੰਦੇ, ਜਾਂ ਉਹਨਾਂ ਸਿਆਸਤਦਾਨਾਂ ਨੂੰ ਜਿਹੜੇ ਨਸ਼ੇ ਨੂੰ ਠੱਲ੍ਹ ਪਾਉਣ ਦੇ ਵਿੱਚ ਫੇਲ ਹੋਏ ਨੇ, ਪ੍ਰਸ਼ਾਸਨ ਫੇਲ ਹੋ ਗਿਆ?
ਮੈਂ ਦੇਖੋ ਦੇਖੋ ਜੀ, ਮੈਂ ਨੌਜਵਾਨ ਨੂੰ ਪਹਿਲੇ ਅਪੀਲ ਕਰਦਾ ਭਾਈ, ਜਿੰਨੇ ਵੀ ਅੰਮ੍ਰਿਤ ਨਹੀਂ ਛਕਿਆ ਉਹ ਅੰਮ੍ਰਿਤ ਛਕੇ, ਗੁਰੂ ਵਾਲਾ ਬਣੋ, ਜਿੰਮਨ ਜਾਓ, ਖੇਡਾਂ ਖੇਡੋ, ਜਿੰਨਾ ਮਿਹਨਤ ਹੋ ਸਕੇ ਆਪਣੀ ਗੁਰਬਾਣੀ ਲੜ ਲੱਗੋ।
ਹੂੰ।
ਹੌਲੀ ਹੌਲੀ ਦੇਖੋ, ਪਤਾ ਕੀ ਆਪਾਂ ਹੁਣ ਗੁਰਬਾਣੀ ਹੈ ਨਾ ਪੜ੍ਹੀ ਜਾਈਏ, ਹੌਲੀ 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 ਅਸਰ ਹੋ ਜਾਂਦਾ।
ਬਿਲਕੁਲ। ਹੂੰ।
ਦੇਸੀ ਦਵਾਈ ਹੈ ਨਾ, ਇਹ ਹੌਲੀ ਹੌਲੀ ਅਸਰ ਹੁੰਦਾ, ਇੱਕਦਮ ਨਹੀਂ ਹੁੰਦਾ।
ਅੱਛਾ।
ਮੈਡੀਕਲ ਦਵਾਈ ਆਪਾਂ ਖਾ ਦਿੰਦੇ ਹਾਂ, ਬੁਖਾਰ ਠੀਕ ਹੋ ਜਾਂਦਾ।
ਹੂੰ।
ਉਹ ਦਵਾਈ ਜਿਹੜੀ ਹੈ ਨਾ, ਉਹ ਫਿਰ ਵੀ ਅਸਰ ਕਰਦਾ ਰਹਿੰਦਾ ਹੈ। ਬਾਕੀ ਮੈਂ ਸਾਰੀ ਸੰਗਤ ਨੂੰ ਅਪੀਲ ਕਰਦਾ, ਪੰਜਾਬੀਆਂ ਨੂੰ, ਨਸ਼ਾ ਛੱਡੋ, ਗੁਰੂ ਵਾਲਾ ਬਣੋ, ਅੰਮ੍ਰਿਤ ਛਕੋ। ਬਾਕੀ ਮੈਂ ਸਰਕਾਰ ਨੂੰ ਅਪੀਲ ਕਰਦਾ ਵੀ ਜਿੰਨਾ ਹੋ ਸਕੇ ਪੰਜਾਬ ਦੇ ਵਿੱਚ ਸ਼ਰਾਬ ਦਾ ਠੇਕੇ ਬੰਦ ਹੋ ਜਾਣ, ਮੇਨ ਜਗ੍ਹਾ 'ਤੇ ਬੰਦ ਹੋ ਜਾਏ, ਜਿਹੜਾ ਬੜੇ ਬੜੇ ਧਾਰਮਿਕ ਜਗ੍ਹਾ ਹੈਗਾ, ਉੱਥੇ ਸ਼ਰਾਬ ਦਾ ਠੇਕੇ ਜ਼ਰੂਰ ਬੰਦ ਹੋਣਾ ਚਾਹੀਦਾ।
ਹੂੰ। ਬਿਲਕੁਲ। ਹੂੰ। ਸੋ ਇਹ ਸਨ ਸਾਡੇ ਨਾਲ ਅਮਨਦੀਪ ਸਿੰਘ ਖਾਲਸਾ, ਕਰਨਾਟਕਾ ਬੈਂਗਲੁਰੂ ਤੋਂ, ਜਿਨ੍ਹਾਂ ਨੇ ਇੱਕ ਸੁਨੇਹਾ ਇਹ ਲਾਇਆ ਕਿ ਸਰਕਾਰ ਨੂੰ ਸਖਤ ਕਦਮ ਚੱਕਦੇ ਹੋਏ ਜਿਹੜੀਆਂ ਗੁਰੂ ਕੀ ਨਗਰੀਆਂ ਜਿਵੇਂ ਸ਼੍ਰੀ ਅੰਮ੍ਰਿਤਸਰ ਸਾਹਿਬ, ਫਤਿਹਗੜ੍ਹ ਸਾਹਿਬ, ਸਰਹਿੰਦ ਦੀ ਧਰਤੀ ਤੋਂ ਜਿਹੜੇ ਠੇਕੇ ਨੇ ਉਹ ਬੰਦ ਹੋਣੇ ਚਾਹੀਦੇ ਨੇ। ਬੇਸ਼ੱਕ ਕਾਰੋਬਾਰ ਠੇਕਿਆਂ ਦੇ ਚੱਲ ਰਹੇ ਨੇ ਤਾਂ ਉਹ ਚੱਲੀ ਜਾਣ, ਕੋਈ ਗੱਲ ਨਹੀਂ, ਕਿਉਂਕਿ ਇਹ ਜਿਹੜਾ ਦੌਰ ਆ ਇਹ ਰੁਕਣ ਵਾਲਾ ਨਹੀਂ, ਜਿਹੜਾ ਲੰਬੇ ਸਮੇਂ ਤੋਂ ਚੱਲਦਾ ਆ ਰਿਹਾ ਠੇਕਿਆਂ ਦਾ। ਉੱਥੇ ਹੀ ਨੌਜਵਾਨਾਂ ਨੂੰ ਵੀ ਸੁਨੇਹਾ ਆ, ਬੇਸ਼ੱਕ ਇਹ ਪ੍ਰਚਾਰ ਕਰ ਰਹੇ ਨੇ ਨਸ਼ਿਆਂ ਦੇ ਖਿਲਾਫ, ਇਹਨਾਂ ਵੱਲੋਂ ਇੱਕ ਫਾਰਮੂਲਾ ਤਿਆਰ ਕੀਤਾ ਗਿਆ ਆ ਨਸ਼ਾ ਛ ਨੂੰ ਨਸ਼ੇ ਨੂੰ ਛੱਡਣ ਵਾਸਤੇ। ਜਿਹੜਾ ਵਿਅਕਤੀ ਡੋਡੇ, ਅਫੀਮ, ਸ਼ਰਾਬ ਵਰਗੀ ਚੀਜ਼ ਨਸ਼ੇ ਨੂੰ ਛੱਡਣਾ ਚਾਹੁੰਦਾ ਆ, ਉਹ ਨਹੀਂ ਛੱਡ ਰਿਹਾ, ਤਾਂ ਇਹਨਾਂ ਵੱਲੋਂ ਇੱਕ ਫਾਰਮੂਲਾ ਤਿਆਰ ਕੀਤਾ ਗਿਆ। ਉਹ WhatsApp number ਜ਼ਰੂਰ ਅਸੀਂ ਪਾਵਾਂਗੇ, ਤਾਂ ਇਹਨਾਂ ਦੇ ਨਾਲ ਤੁਸੀਂ ਸਿੱਧਾ ਸੰਪਰਕ ਕਰਕੇ ਉਹ ਫਾਰਮੂਲਾ ਵਰਤ ਕੇ ਦਵਾਈ ਜਿਹੜੀ ਆ ਖੁਦ ਆਪ ਤਿਆਰ ਕਰ ਸਕਦੇ ਹੋ। ਫਾਰਮੂਲਾ ਇਹਨਾਂ ਕੋਲ ਮੰਗਵਾ ਕੇ ਕਿਸੇ ਤਰ੍ਹਾਂ ਦਾ ਕੋਈ ਖਰਚਾ ਨਹੀਂ, ਕੋਈ ਯਾਨੀ ਫੀਸ ਨਹੀਂ ਹੈਗੀ ਹੈ, ਬਕਾਇਦਾ ਮੁਫਤ ਦੇ ਤੌਰ 'ਤੇ ਜਿਹੜਾ ਫਾਰਮੂਲਾ ਇਹ ਵੰਡ ਰਹੇ ਨੇ, ਤਾਂ ਕਿ ਜਿਹੜੇ ਨੌਜਵਾਨ ਨੇ ਉਹ ਨਸ਼ਿਆਂ ਤੋਂ ਦੂਰ ਹੋ ਕੇ ਆਪਣੀ ਸਿਹਤ ਵੱਲ ਧਿਆਨ ਦੇਣ, ਆਪਣੇ ਕੰਮਾਂ ਕਾਰਾਂ ਵੱਲ ਧਿਆਨ ਦੇਣ। ਇਹ ਜਿਹੜੀ ਗੱਲਬਾਤ ਹੈ, ਇਹ ਵਿਚਾਰ ਆਪਣੇ ਜ਼ਰੂਰ ਸਾਂਝੇ ਕਰਿਓ ਕਿ ਜਿਹੜੀ ਗੱਲਬਾਤ ਤੁਹਾਨੂੰ ਕਿੱਦਾਂ ਦੀ ਲੱਗੀ। ਟਿੱਪਣੀਆਂ ਦੇ ਜ਼ਰੀਏ ਆਪਣੇ ਸੁਝਾਅ ਜ਼ਰੂਰ ਪੇਸ਼ ਕਰਨੇ ਕਿ ਇਹਨਾਂ ਵੱਲੋਂ ਜਿਹੜੀ ਇਹ ਪਹਿਲ ਕਦਮੀ ਕੀਤੀ ਗਈ ਹੈ, ਜਿਹੜਾ ਇਹ ਪ੍ਰਚਾਰ ਕਰ ਰਹੇ ਨੇ, ਤਿੰਨ ਲੱਖ ਤੋਂ ਉੱਪਰ ਕਿਲੋਮੀਟਰ ਸਾਈਕਲ ਚਲਾ ਕੇ ਇਹਨਾਂ ਨੇ ਯਾਤਰਾ ਕੀਤੀ ਹੈ, ਵੱਖਰੇ ਕਿਸਮ ਦਾ ਜਿਹੜਾ ਪ੍ਰਚਾਰ ਸੀ। ਇਹ ਗੱਲਬਾਤ ਕਿੱਦਾਂ ਦੀ ਲੱਗੀ, ਜ਼ਰੂਰ ਆਪਣੇ ਵਿਚਾਰ ਸਾਂਝੇ ਕਰਿਓ। ਸਹਿਯੋਗੀ ਸਾਥੀ ਸਨੀ ਵਰਮਾ ਦੇ ਨਾਲ ਮੈਂ ਸੁਰਜੀਤ ਸਿੰਘ, KDT News ਟੀਵੀ ਲੁਧਿਆਣਾ। ਧੰਨਵਾਦ।